Live Bharat ਦੇਖ ਰਹੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ ਤੇ ਮੈਂ ਕੈਲਾਸ਼, ਤੇ ਅੱਜ ਤੁਹਾਨੂੰ ਦਿਖਾਵਾਂਗੇ PITEX ਦੀ ਰੌਣਕ, ਜੋ ਕਿ ਅੰਮ੍ਰਿਤਸਰ ਦੇ ਵਿੱਚ ਇੱਕ PITEX ਮੇਲਾ ਲੱਗਦਾ, ਜਿੱਥੇ ਕਿ ਪੂਰੇ ਨਾਰਥ ਇੰਡੀਆ ਦੇ ਐਗਜ਼ੀਬਿਟਰ ਆਉਂਦੇ, ਪਾਰਟਿਸਿਪੇਟ ਕਰਦੇ ਆ ਤੇ ਬਿਜ਼ਨਸ ਨੂੰ ਬਹੁਤ ਹੀ ਬੂਮ ਮਿਲਦਾ ਹੈ। ਰਿਟੇਲ ਮਾਰਕੀਟ ਜਿਹੜੀ ਹੈ ਬਹੁਤ ਹੀ ਜ਼ਿਆਦਾ ਬੂਮ ਹੁੰਦੀ ਹੈ ਤੇ ਖਾਸ ਕਰ ਪੰਜਾਬੀਆਂ ਦੀ ਗੱਲ ਕਰੀਏ ਤਾਂ ਪੰਜਾਬੀ ਇਸ PITEX ਮੇਲੇ ਦਾ ਬਹੁਤ ਜ਼ਿਆਦਾ ਇੰਤਜ਼ਾਰ ਕਰਦੇ ਆ। ਤੇ ਇਹ PITEX ਜਿਹੜਾ ਲੱਗ ਚੁੱਕਾ, ਜੋ ਕਿ ਪੰਜ ਦਸੰਬਰ ਤੋਂ ਲੈ ਕੇ ਨੌਂ ਦਸੰਬਰ ਤੱਕ ਰਹੇਗਾ। ਇਸ ਵਾਰ ਦਸ ਡੂਮ ਲੱਗੇ ਆ ਟੋਟਲ ਤੇ ਹਰ ਡੂਮ ਦੀ ਇਹੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਆ। ਪਰ ਇਸ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ, ਅੰਮ੍ਰਿਤਸਰ PITEX ਦੇ ਵਿੱਚ ਇੱਕ ਖਾਸ ਗੱਲ ਹੋਈ ਹੈ, ਜੋ ਕਿ ਇਸ ਵਾਰੀ B N I B N I ਨੇ ਆਪਣਾ ਇੱਕ ਵੱਖਰਾ ਹੀ ਡੂਮ ਲਿਆ ਹੈ ਤੇ ਜਿਹਦੇ ਵਿੱਚ ਟੋਟਲ B N I Amritsar ਦੀ ਜਿਹੜੀ ਟੀਮ ਹੈ, ਜਿਨ੍ਹਾਂ ਨੇ ਆਪਣੇ ਆਪਣੇ ਐਗਜ਼ੀਬਿਟਰਸ ਜਿਹੜੇ ਆ ਪਾਰਟਿਸਿਪੇਟ ਕੀਤੇ ਆ, ਤੇ ਉਹਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਤੇ PITEX ਦੇ ਨਾਲ ਨਾਲ ਸਭ ਤੋਂ ਪਹਿਲਾਂ ਆਪਾਂ ਅੰਦਰ ਜਿਹੜੇ ਆ ਸਟਾਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਐਗਜ਼ੀਬਿਸ਼ਨ ਆਪਣੇ ਆਪ 'ਚ ਇੱਕ ਮੇਲਾ ਹੁੰਦਾ, ਜਿੱਥੇ ਕਿ ਹਰ ਤਰ੍ਹਾਂ ਦੇ ਪ੍ਰੋਡਕਟਸ ਆਪਾਂ ਜਿਹੜੇ ਆ ਉਹ ਦੇਖ ਸਕਦੇ ਆ, ਲੈ ਸਕਦੇ ਆ। ਕੁਛ ਇਸ ਤਰ੍ਹਾਂ ਦੇ ਪ੍ਰੋਡਕਟ ਮਿਲ ਜਾਂਦੇ ਆ ਜਿਨ੍ਹਾਂ ਦੀ ਜ਼ਰੂਰਤ ਸਾਨੂੰ ਹੁੰਦੀ ਹੈ ਪਰ ਸਾਨੂੰ ਦੁਕਾਨ ਦਾ ਨਹੀਂ ਪਤਾ ਹੁੰਦਾ, ਇਸ ਤਰ੍ਹਾਂ ਦੀ ਵੀ ਚੀਜ਼ਾਂ ਮਿਲ ਜਾਂਦੀਆਂ ਤੇ ਕੁਛ ਨਵੀਂ ਆਪਣੀ ਇਨੋਵੇਸ਼ਨ ਲਈ ਵੀ ਚੀਜ਼ ਮਿਲ ਜਾਂਦੀ ਹੈ। ਤੇ ਇਸ ਦੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ, ਜਿਸ ਤਰ੍ਹਾਂ ਕਿ ਇਹ ਪੰਜਾਬ ਹਾਰਡਵੇਅਰ ਪੰਜਾਬ ਹਾਰਡਵੇਅਰ ਦਾ ਸਟਾਲ ਲੱਗਾ, ਜਿੱਥੇ ਕਿ ਕਈ ਤਰ੍ਹਾਂ ਦੇ ਡੇਲੀ ਯੂਜ਼ ਦੇ ਵਿੱਚ ਆਉਣ ਵਾਲੇ ਤੁਹਾਨੂੰ ਇਕਵਿਪਮੈਂਟ ਵੀ ਮਿਲ ਜਾਣਗੇ। ਤੁਸੀਂ ਅਗਰ ਜੇ ਘਰ ਦੇ ਵਿੱਚ ਰਿਪੇਅਰਿੰਗ ਚਾਹੁੰਦੇ ਹੋ ਜਾਂ ਫਿਰ ਆਪਣਾ ਮਕੈਨੀਕਲੀ ਇੰਡਸਟਰੀ ਨਾਲ ਤੁਸੀਂ ਰਿਲੇਟ ਕਰਦੇ ਹੋ, ਸਿਵਲ ਇੰਜੀਨੀਅਰ ਹੋ, ਤੇ ਤੁਹਾਨੂੰ ਉਸ ਦੇ ਰਿਲੇਟਡ ਸਾਰੇ ਪ੍ਰੋਡਕਟ ਮਿਲ ਜਾਣਗੇ। ਇਸ ਦੇ ਨਾਲ ਨਾਲ ਤੁਹਾਨੂੰ ਦਿਖਾ ਦਈਏ ਡੋਰਸ ਜਿਹੜੇ ਆ, ਅੱਜ ਤੱਕ ਨੋਇਸ ਪ੍ਰੂਫ ਡੋਰਸ ਜਿਹੜੇ ਆ ਉਹ ਵੀ ਮਿਲ ਜਾਣਗੇ। ਤੇ ਸਾਡੇ ਨਾਲ ਲਖਵਿੰਦਰ ਜੀ ਨਾਲ ਹਨ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਤਾਂ ਸਰ, ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਤੁਸੀਂ ਡੋਰ ਪ੍ਰੂਫਿੰਗ, ਸਾਊਂਡ ਪ੍ਰੂਫਿੰਗ, ਕਿਹੜੀ ਸਰਵਿਸਿਜ਼ ਪ੍ਰੋਵਾਈਡ ਕਰਦੇ ਹੋ?
ਪਹਿਲੇ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome ਤੁਹਾਡਾ, ਤੁਸੀਂ ਆਏ ਹੋ ਸਾਡੇ ਕੋਲ Live Bharat ਤੋਂ। ਸਰ, ਅਸੀਂ ਅਲਮੀਨੀਅਮ ਦੇ ਡੋਰ ਐਂਡ ਵਿੰਡੋਜ਼ ਯੂਜ਼ ਕਰਦੇ ਹਾਂ, ਜਿਹਦਾ ਦੇ ਲਈ ਅਸੀਂ ਸਪੈਸ਼ਲੀ ਟੀ ਸਿਕਸ ਗ੍ਰੇਡ ਦਾ ਅਲਮੀਨੀਅਮ ਯੂਜ਼ ਕਰਦੇ ਹਾਂ। ਐਕਜ਼ੋ ਨੋਬਲ ਕੰਪਨੀ ਨੀਦਰਲੈਂਡ ਦੇ, ਉਹਨਾਂ ਲਈ ਅਸੀਂ ਪਾਊਡਰ ਕੋਟਿੰਗ ਯੂਜ਼ ਕਰਦੇ ਹਾਂ। ਹਾਰਡਵੇਅਰ ਉਹਦੇ ਲਈ ਅਸੀਂ ਆਸਾ ਬਲੋਏ Sweden under the name of Yale ਆਉਂਦਾ, ਜਾਂ ਇੱਕ ਹੋਰ ਕੰਪਨੀ ਇੰਡੀਅਨ ਵੀ ਪੈਗੋ, ਉਹਦਾ ਵੀ ਹਾਰਡਵੇਅਰ ਯੂਜ਼ ਕਰਦੇ ਹਾਂ, ਗਲਾਸ ਸੇਂਟ ਗੁਬੇਨ ਦੇ। ਸੋ ਸਾਡਾ ਇਹ ਜਿਹੜੀ ਟੈਗਲਾਈਨ ਹੈ, global quality at local reach. So ਅਸੀਂ ਵਰਲਡ ਦੇ ਬੈਸਟ ਕੰਪੋਨੈਂਟਸ ਯੂਜ਼ ਕਰਕੇ ਵਰਲਡ ਦੇ ਬੈਸਟ ਲੈਵਲ ਦੀਆਂ ਵਿੰਡੋਜ਼ ਬਣਾ ਕੇ ਤੁਹਾਡੇ ਲੋਕਲ ਸਪਲਾਈ ਕਰਦੇ ਹਾਂ ਜੀ।
ਜੇ ਵੁਡਨ ਦੇ ਨਾਲ ਕੰਪੇਅਰ ਕਰੀਏ ਤੇ ਲਾਈਫ ਟਾਈਮ ਕਿੰਨੀ ਜ਼ਿਆਦਾ ਇਹਦੀ, ਕਿੰਨੇ ਐਕਸ ਹੋ ਜਾਂਦੀ?
ਸਰ, ਮੇਰੇ ਅਕੋਰਡਿੰਗ ਅੱਛੀ ਤੋਂ ਅੱਛੀ ਜਿਹੜੀ ਵੁੱਡ ਹੈਗੀ ਹੈ, ਤਕਰੀਬਨ ਤਕਰੀਬਨ ਦਸ ਪੰਦਰਾਂ ਸਾਲ ਮੈਕਸਿਮਮ ਲਾਈਫ ਹੈ, ਔਰ ਜਿੱਥੇ ਦੀਮਕ ਹੈਗੀ ਹੈ ਉੱਥੇ ਤੇ ਨੋਟੀਫਾਈ ਇਹ ਵੀ ਆਇਆ ਕਿ ਦੂਸਰੇ ਤੀਸਰੇ ਸਾਲ ਵੀ ਦੀਮਕ ਲੱਗ ਜਾਂਦਾ। ਐਜ਼ ਕੰਪੈਰੀਟਿਵ ਟੂ ਜੇ ਮੈਂ ਐਲੂਮੀਨੀਅਮ ਦੀ ਗੱਲ ਕਰਾਂ ਤੇ ਸੌ ਸਾਲ ਤੋਂ ਜ਼ਿਆਦਾ ਲਾਈਫ ਹੈ। ਜੇ ਮੈਂ ਯੂ ਪੀ ਵੀ ਸੀ ਦੀ ਗੱਲ ਕਰ ਲਵਾਂ ਤੇ ਪੰਜਾਹ ਇਅਰਸ ਦੇ ਕਰੀਬ ਲਾਈਫ ਆ। ਸੋ ਇੰਨਾ ਵੱਡਾ ਲਾਈਫ ਸਪੈਨ ਹੈ, ਫਿਰ ਇਹਨੂੰ ਦੀਮਕ ਨਹੀਂ ਲੱਗਦੀ, ਸਾਰੀ ਜ਼ਿੰਦਗੀ ਕੋਈ ਪੇਂਟ ਜਾਂ ਪਾਲਿਸ਼ ਦੀ ਲੋੜ ਨਹੀਂ, ਕਿਉਂਕਿ ਪਾਊਡਰ ਕੋਟਿੰਗ ਹੈ, ਇਹਦੀ ਬਹੁਤ ਲਾਈਫ ਹੈ ਸਰ।
ਤੇ ਜੀ ਜਿਸ ਤਰ੍ਹਾਂ ਕਿ ਇਹ ਨੌਲੇਜ ਕੀਤੀ, ਆਪਣਾ ਸਟਾਲ ਨੰਬਰ ਕਿੰਨਾ?
ਸਾਡਾ ਸਰ ਸਟਾਲ ਨੰਬਰ ਚੌਦਾਂ ਹੈ ਜੀ, B N I hanger number ਅੱਠ ਹੈ ਜੀ।
ਤੇ B N I hanger number ਅੱਠ ਤੇ ਚੌਦਾਂ ਨੰਬਰ ਸਟਾਲ ਤੇ ਇਸ ਦੇ ਨਾਲ ਨਾਲ ਹੋਰ ਵੀ ਦਿਖਾਵਾਂਗੇ, ਜਿਸ ਤਰ੍ਹਾਂ ਕਿ ਐਸ ਐਸ ਕੇ ਦਾ ਵੀ ਤੁਹਾਨੂੰ ਦੇਖਿਆ ਬਹੁਤ ਜ਼ਿਆਦਾ ਜਿਹੜਾ ਕਿ ਅੱਛੀ ਕੁਆਲਿਟੀ ਦੇ ਜਿਹੜੇ ਮਾਡਰਨ, ਜੇ ਤੁਸੀਂ ਰਾਇਲ ਲੁੱਕ ਦੇਣਾ ਚਾਹੁੰਦੇ ਹੋ ਆਪਣੇ ਰੂਮ ਨੂੰ ਤੇ ਉਸ ਤਰ੍ਹਾਂ ਉਹਦੇ ਨਾਲ ਹੀ ਸਵਿਚਸ ਮਿਲ ਜਾਣਗੇ। ਤੇ ਹੋਰ ਵੀ ਕਈ ਸਟਾਲ ਹੈਗੇ ਆ। ਇੱਕ ਇੱਕ ਸਟਾਲ ਦੀ ਡਿਟੇਲ ਦੇਵਾਂ ਤਾਂ ਬਹੁਤ ਜ਼ਿਆਦਾ ਟਾਈਮ ਲੱਗ ਜਾਏਗਾ। ਉਸ ਦੇ ਨਾਲ ਨਾਲ ਮੈਂ ਤੁਹਾਨੂੰ ਦਿਖਾਈ ਦਿਖਾ ਦਿੰਦਾ, ਜਿਸ ਤਰ੍ਹਾਂ ਕਿ ਮਿਡਾਸ ਦਾ ਇਸ ਵੇਲੇ ਲੱਗ ਚੁੱਕਾ ਕਾਊਂਟਰ, ਨਾਲ ਦੇ ਨਾਲ ਲੋਨ ਐਕਸਪਰਟ। ਜੇ ਲਾਈਫ ਦੇ ਲਈ ਤੁਸੀਂ ਕਾਰ ਲੈਣੀ ਹੈ, ਘਰ ਲੈਣਾ ਤੇ ਕੁਝ ਵੀ ਲੈਣਾ ਤੇ ਤੁਹਾਨੂੰ ਲੋਨ ਦੀ ਰਿਕੁਆਇਰਮੈਂਟ ਹੋਏਗੀ ਤੇ ਉਹਦੇ ਲਈ ਲੋਨ ਐਕਸਪਰਟ ਜਿਹੜਾ ਇਸ ਵੇਲੇ ਤੁਹਾਨੂੰ ਅਵੇਲੇਬਲ ਹੈ ਇੱਥੇ। ਜੇ ਤੁਸੀਂ ਚਾਹੁੰਦੇ ਹੋ ਤੁਹਾਡਾ ਵਿਆਹ ਛੇਤੀ ਹੋ ਜਾਵੇ, ਹੈਪੀਲੀ ਹੋ ਜਾਵੇ, ਤੇ ਸਾਡੇ ਨਾਲ। ਤੇ ਸਰ, ਆਪਣਾ ਨਾਂ ਦੱਸੋ ਤੇ ਅੱਜ ਤੱਕ ਕਿੰਨੇ ਕਿੰਨੇ ਉੜਤੇ ਪਰਿੰਦਿਆਂ ਨੂੰ ਤੁਸੀਂ ਕੈਦ ਕਰ ਦਿੱਤਾ ਵਿਆਹ ਦੇ ਬੰਧਨ 'ਚ?
ਮੇਰਾ ਨਾਮ ਅੰਜੁਮ ਗੋਇਲ, I am founder of Princess Matrimony. ਤੇ ਅਸੀਂ ਅੰਮ੍ਰਿਤਸਰ ਦੇ ਵਿੱਚ ਪੰਤਾਲੀ ਬੰਦੇ ਪੰਤਾਲੀ ਬੰਦੇ ਪਰਿੰਦੇ ਉਹ ਕੈਦ ਕਰਦੇ ਅਸੀਂ ਵਿਆਹ ਦੇ ਬੰਧਨ ਦੇ ਵਿੱਚ।
ਤੇ ਉਹ ਕੈਦ ਹੋਣ ਤੋਂ ਬਾਅਦ ਕਿੰਨੇ ਕੁ ਖੁਸ਼ ਹੈਗੇ?
ਸਾਰੇ ਖੁਸ਼, ਸਾਰੇ ਖੁਸ਼।
ਤੇ ਯਾਨੀ ਕਿ ਤੁਸੀਂ ਇਸ ਤਰ੍ਹਾਂ ਦੀ ਕੈਦ ਕਰਦੇ ਹੋ ਕਿ ਬੰਦੇ ਖੁਸ਼ੀ-ਖੁਸ਼ੀ ਕੈਦ ਹੋਣ ਲਈ ਆਪਣੇ ਆਪ ਆ ਜਾਂਦੇ,
ਸਾਡੀ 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 ਵੈਬਸਾਈਟ ਬਣੀ ਇਸ ਕਰ ਇਸ ਤਰ੍ਹਾਂ ਦੀ ਹੋਈ ਹੈ ਕਿ ਇਹਦੇ ਵਿੱਚ ਤੁਸੀਂ ਆਪਣਾ ਪਰਫੈਕਟ ਮੈਚ ਲੱਭ ਸਕਦੇ ਹੋ।
ਯਾਨੀ ਕਿ ਪਰਫੈਕਟ ਮੈਚ ਜੇ ਤੁਸੀਂ ਵਿਆਹ ਕਰਾਉਣਾ ਚਾਹੁੰਦੇ ਹੋ।
ਆਪਣੀ ਵੈਬਸਾਈਟ ਦੇ ਵਿੱਚ ਸਭ ਤੋਂ ਵੱਡਾ ਫੰਕਸ਼ਨ ਪਾਇਆ ਹੋਇਆ ਕਿ ਇਹਦੇ ਵਿੱਚ ਸਿਰਫ ਤੁਹਾਨੂੰ ਵੈਰੀਫਾਈਡ ਪ੍ਰੋਫਾਈਲ ਮਿਲਣਗੇ ਸਿਰਫ।
ਇਸ ਦੇ ਨਾਲ ਨਾਲ ਆਪਾਂ ਸੁਸ਼ਮਾ ਰਾਇਲ ਐਸੋਸੀਏਟਸ ਇੱਥੇ ਆ ਚੁੱਕੇ ਹਾਂ ਤੇ ਇੱਥੇ ਸਭ ਤੋਂ ਵੱਡੀ ਖਾਸੀਅਤ ਕੀ ਹੈ, ਇਹ ਅੰਮ੍ਰਿਤਸਰ ਦੇ ਇਕਲੌਤੇ ਵੈਂਡਰ ਹੈ ਜਿਹੜੇ ਹਿਮਾਚਲ 'ਚ ਜਾ ਕੇ ਕੰਮ ਕਰ ਰਹੇ ਆ। ਤੇ ਕਿਸ ਤਰ੍ਹਾਂ ਲੱਗਾ ਹਿਮਾਚਲ ਦਾ ਕੰਮ?
ਹਿਮਾਚਲ ਬਹੁਤ ਵਧੀਆ ਰਿਸਪੌਂਸ ਆਇਆ ਔਰ ਸਭ ਤੋਂ ਵੱਡੀ ਗੱਲ ਹੈ ਕਿ ਹਿਮਾਚਲ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ ਐਲੀਮੈਂਟਾ, ਇਹ ਅਪਰੂਵਡ ਹੈ ਸੈਕਸ਼ਨ ਇੱਕ ਇੱਕ ਅੱਠ। ਉਹਦੇ ਨਾਲ ਇਹ ਹੈ ਕਿ non Himachali can also buy land and register in his own name. ਬਾਕੀ ਨਹੀਂ ਤੇ ਹਿਮਾਚਲ ਵਿੱਚ ਤਾਂ ਲੀਜ਼ ਹੁੰਦੀ ਹੈ, but this project is approved under group housing of section one one eight and we are having very good response ਔਰ ninety-nine percent mall sold out ਸਾਰਾ ਵਾਲਾ।
ਤੇ ਨੜਿੰਨਵੇਂ ਪਰਸੈਂਟ ਮਾਲ ਸੋਲਡ ਆਊਟ ਕਰਤਾ। ਤੇ PITEX ਦੇ ਵਿੱਚ ਵੀ ਹੈਗੇ ਆ, ਜੇ ਤੁਸੀਂ ਇਹਨਾਂ ਨਾਲ ਕੰਸਲਟ ਕਰਨਾ ਚਾਹੁੰਦੇ ਹੋ, ਕੁਝ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਟਾਲ ਨੰਬਰ ਚੌਵੀ, ਹੈਂਗਰ ਨੰਬਰ ਅੱਠ ਤੇ ਆ ਜਾਓ ਤੇ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ।
ਅਸੀਂ ਵੈਸੇ ਵੀ ਸੁਸ਼ਮਾ ਚੰਡੀਗੜ੍ਹ ਹੈ, ਜਿਨ੍ਹਾਂ ਨੇ ਪੰਦਰਾਂ ਸਾਲਾਂ 'ਚ ਪੰਦਰਾਂ ਪ੍ਰੋਜੈਕਟ ਡਿਲੀਵਰ ਕੀਤੇ ਆ। ਅਸੀਂ ਉਹਨਾਂ ਦੇ ਐਕਸਕਲੂਸਿਵ ਚੈਨਲ ਪਾਰਟਨਰ ਹੈਗੇ ਆ। ਪਿਛਲੇ ਦਸ ਸਾਲਾਂ ਤੋਂ ਹੀ ਸੁਸ਼ਮਾ ਨਾਲ ਕੰਮ ਕਰ ਰਹੇ ਹਾਂ ਔਰ ਸਾਡੇ ਕਲਾਇੰਟਸ ਬਹੁਤ ਖੁਸ਼ ਹੈਗੇ, We are happy.
ਤੇ ਜਿਸ ਤਰ੍ਹਾਂ ਕਿ ਵੱਡੇ ਬ੍ਰਾਂਡ ਨਾਲ ਕੰਮ ਕਰਨਾ ਆਪਣੇ ਆਪ 'ਚ ਵੱਡੀ ਯੂਐਸਪੀ ਹੁੰਦੀ ਹੈ। ਉਸ ਦੇ ਨਾਲ ਨਾਲ ਜੇ ਤੁਸੀਂ ਸੋਲਰ ਪਲਾਂਟ ਲਗਾਉਣਾ ਚਾਹੁੰਦੇ ਹੋ ਤੇ ਉਸ ਦੇ ਲਈ ਘਰ ਦੇ ਵਿੱਚ ਸੋਲਰ ਸਿਸਟਮ ਲਗਾਉਣਾ ਚਾਹੁੰਦੇ ਹੋ ਤਾਂ ਉਸ ਦੇ ਲਈ ਵੀ ਤੁਹਾਨੂੰ ਪ੍ਰੋਡਕਟ ਮਿਲ ਜਾਏਗਾ। ਇਹ ਵੀ ਹੈਂਗਰ ਨੰਬਰ ਪੱਚੀ ਤੇ ਜਿੱਥੇ ਤੁਸੀਂ ਆਪਣਾ ਸੋਲਰ ਦੀ ਬਿਜਲੀ ਦੀ ਜਿਹੜੀ ਆ ਖਪਤ, ਆਪਣੀ ਬਿਜਲੀ ਦੇ ਬਿੱਲਾਂ ਦਾ ਬੋਝ ਵੀ ਘਟਾ ਸਕਦੇ ਹੋ। ਤੇ ਇਸ ਦੇ ਨਾਲ ਨਾਲ ਤੁਹਾਨੂੰ ਲੈ ਕੇ ਆਇਆ ਫੈਂਸੀ ਹਾਰਡਵੇਅਰ। ਤੇ ਫੈਂਸੀ ਹਾਰਡਵੇਅਰ ਕਿਉਂ ਫੈਂਸੀ ਜਿਹੜੀ ਚੀਜ਼ ਹੈ ਨਾ ਉਹ ਹਰ ਲਾਈਫ ਦੇ ਹਰ ਕੋਨੇ ਦੇ ਵਿੱਚ ਆ ਚੁੱਕੀ ਹੈ। ਫੈਂਸੀ ਕਲੋਥ ਹੋਣੇ ਚਾਹੀਦੇ ਆ, ਗੱਡੀਆਂ ਵੀ ਫੈਂਸੀ, ਸਾਨੂੰ ਸ਼ੂਜ਼ ਵੀ ਫੈਂਸੀ ਚਾਹੀਦੇ ਆ, ਹਾਰਡਵੇਅਰ ਵੀ ਫੈਂਸੀ ਹੋ ਗਿਆ। ਕਿੰਨਾ ਕੁ ਫੈਂਸੀ ਹੋ ਗਿਆ?
ਕਾਫੀ ਫੈਂਸੀ ਹੋ ਗਿਆ ਸਰ। ਦੇਖੋ, ਹੁਣ ਵਾਰਡਰੋਬ ਦਾ ਸਟਾਈਲ ਕਿੰਨਾ ਬਦਲ ਗਿਆ। ਅਸੀਂ ਪਹਿਲਾਂ ਜਿਹੜੀ ਪੁਰਾਣੇ ਵਾਰਡਰੋਬ ਯੂਜ਼ ਕਰ ਰਹੇ ਸੀ, ਉਹ ਸਾਰੀ ਵੁੱਡ ਦੀ ਬਣਦੀ ਸੀ, ਅਗਲੇ ਪੈਨਲ ਵੁੱਡ ਦੇ ਸੀ। ਹੁਣ ਇਹ ਸਾਰੀ ਓਪਨ ਵਾਰਡਰੋਬਸ ਦਾ ਕੰਸੈਪਟ ਆ ਗਿਆ, ਜਿਹਦੇ ਵਿੱਚ ਕਿ ਤੁਹਾਡੀ ਵਾਰਡਰੋਬ ਇੰਨੀ ਲਗਜ਼ੂਰੀਅਸ ਹੈਗੀ ਹੈ ਕਿ ਤੁਸੀਂ ਆਪਣੇ ਆਪ ਨੂੰ ਕਿਸੇ ਫਿਲਮ ਸਟਾਰ ਤੋਂ ਨੀਚੇ ਨਹੀਂ ਸਮਝੋਗੇ।
ਯਾਨੀ ਕਿ ਜਿਸ ਤਰ੍ਹਾਂ ਅਸੈਸਰੀ ਵਧੀ ਜਾ ਰਹੀ ਹੈ ਤੇ ਸਾਰੀ ਅਸੈਸਰੀ ਵੀ ਆਪਾਂ ਇੱਥੇ ਆਪਣੀ ਹੋਲਡ ਕਰ ਸਕਦੇ ਹੋ।
ਬਿਲਕੁਲ ਕਰ ਸਕਦੇ ਹਾਂ ਸਰ। ਫਿਰ ਇਹਦੇ 'ਚ ਕੋਈ ਐਂਡ ਨਹੀਂ, ਤੁਸੀਂ ਕੁਝ ਵੀ ਲਗਾ ਸਕਦੇ ਹੋ। ਹਾਈ ਇਹਦੇ ਵਿੱਚ ਆਪਸ਼ਨਲੀ ਕੁਝ ਵੀ ਯੂਜ਼ ਕਰਨਾ ਚਾਹੀਏ ਕਰ ਸਕਦੇ ਹਾਂ, ਵੱਡਾ, ਛੋਟਾ, ਕਿਸ ਤਰ੍ਹਾਂ ਦੀ ਤੁਹਾਡੀ ਰਿਕੁਆਇਰਮੈਂਟ ਹੈ। If you are going for long shelves, if you are long going for big cabinets, ਅਸੀਂ ਵੱਡੇ ਤੋਂ ਵੱਡੇ ਕੈਬਿਨੇਟ, ਛੋਟੇ ਤੋਂ ਛੋਟਾ, ਹਰ ਤਰ੍ਹਾਂ ਦੀ ਅਸੈਸਰੀ ਤੁਹਾਨੂੰ ਦੇ ਸਕਦੇ ਹਾਂ।
ਯਾਨੀ ਕਿ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਡਿਜ਼ਾਈਨ ਕਰ ਲਓ।
ਅਸੀਂ ਕਸਟਮਾਈਜ਼ ਕਰ ਸਕਦੇ ਹਾਂ। ਈਵਨਲੀ ਸਾਡੇ ਕੋਲ ਬਹੁਤ ਜ਼ਿਆਦਾ ਹਾਰਡਵੇਅਰ ਦੇ ਹੋਵੇ ਹੈਂਡਲਸ, ਡੋਰ ਹੈਂਡਲਸ, ਉਹ ਵੀ ਇਹੋ ਜਿਹੀ ਕੁਆਲਿਟੀਜ਼ ਕਿ ਜਿਹੜੀ ਦੇਖਣ ਨੂੰ ਨਹੀਂ ਮਿਲਦੀ।
ਪੰਜਾਬੀ 'ਚ ਇੱਕ ਕਹਾਵਤ ਹੈਗੀ ਨਾ, ਘਰ ਦੇ ਭਾਗ ਡਿਉਢੀ ਤੇ ਨਜ਼ਰ ਆ ਜਾਂਦੇ, ਤੇ ਤੁਸੀਂ ਡਿਉਢੀ ਨੂੰ ਜ਼ਿਆਦਾ ਖੂਬਸੂਰਤ ਬਣਾ ਦਿੰਦੇ ਹੋ।
ਬਸ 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 ਬਸ, ਅਸੀਂ ਡਿਉਢੀ ਸਜਾਣੀ ਹੈ ਜੀ। ਜਦੋਂ ਤੁਸੀਂ ਐਂਟਰ ਕਰਨਾ ਹੈ, ਦੀ ਫਸਟ ਔਰਾ, ਜਦੋਂ ਤੁਸੀਂ ਦਰਵਾਜ਼ੇ ਨੂੰ ਹੈਂਡਲ ਨੂੰ ਫੀਲ ਕਰਨਾ ਹੈ, ਉੱਥੇ ਹੀ ਤੁਹਾਡਾ ਪਤਾ ਲੱਗਣਾ ਹੈ ਕਿ ਤੁਸੀਂ ਕੀ ਚੀਜ਼ ਇਸਤੇਮਾਲ ਕਰ ਰਹੇ ਹੋ, ਤੁਹਾਡੀ ਕੋਠੀ ਦੇ ਵਿੱਚ ਕਿਹੋ ਜਿਹਾ ਪ੍ਰੋਡਕਟ ਯੂਜ਼ ਹੋਇਆ ਹੋਏਗਾ, ਇਹੋ ਜਿਹੇ ਆਰਟੀਕਲਸ, ਅਲੱਗ-ਅਲੱਗ ਚੀਜ਼ਾਂ।
ਯਾਨੀ ਕਿ ਆਪਣੇ ਆਪ 'ਚ ਡੋਰ ਜਿਹੜਾ ਹੈ, ਉਹਦਾ ਹੈਂਡਲ ਆਪਣੇ ਆਪ 'ਚ ਦੱਸੇਗਾ ਕਿ ਤੁਸੀਂ ਕਿੱਥੇ ਐਂਟਰ ਕਰ ਰਹੇ ਹੋ। ਐਂਟਰਸ ਜਿਹੜੀ ਹੈ, ਟੱਚ ਕਰੋਗੇ, ਫੀਲ ਕਰੋਗੇ ਤੇ ਆਪਣੀ ਆਪਣੀ
ਇਹਦੇ ਵਿੱਚ ਡਿਜੀਟਲੀ ਤੁਸੀਂ ਲੌਕਿੰਗ ਸੋਲੂਸ਼ਨਸ 'ਚ ਸਭ ਕੁਝ ਡਿਜੀਟਲ ਵੀ ਜਾ ਸਕਦੇ ਹੋ। ਡਿਜੀਟਲ ਲੌਕਿੰਗ is something ਕਿ ਜਿਹਦੇ ਵਿੱਚ ਤੁਹਾਨੂੰ ਕੁਝ ਯੂਜ਼ ਨਹੀਂ ਕਰਨਾ, ਇੱਕ ਸਿੰਗਲ ਫਿੰਗਰਪ੍ਰਿੰਟ ਦੇ ਨਾਲ ਹੀ ਤੁਹਾਡਾ ਸਭ ਕੁਝ ਆਪਰੇਟ ਹੋ ਜਾਣਾ। ਈਵਨਲੀ ਦਰਵਾਜ਼ਾ ਸਿਰਫ ਓਪਨ ਕਰਨਾ ਐਂਡ ਕਲੋਜ਼ ਕਰਨਾ ਹੈ, ਨਾ ਕੋਈ ਤੁਸੀਂ ਕੁਝ ਕਰਨਾ ਹੈ। ਇਟਸੈਲਫ ਖੁੱਲੇਗਾ, ਇਟਸੈਲਫ ਹੀ ਬੰਦ ਹੋਏਗਾ।
ਯਾਨੀ ਕਿ ਫਿੰਗਰਪ੍ਰਿੰਟਸ।
ਬਸ ਫਿੰਗਰ ਟੱਚ ਕੰਟਰੋਲ। ਈਵਨ ਤੁਸੀਂ ਭਾਵੇਂ ਕੈਨੇਡਾ ਬੈਠ ਕੇ ਤੁਸੀਂ ਆਪਣੇ ਮੇਡ ਨੂੰ ਦਰਵਾਜ਼ਾ ਖੋਲ ਸਕਦੇ ਹੋ।
ਅੱਛਾ, ਤੇ ਉਹ ਵੀ ਐਂਡਰੋਇਡ ਬੇਸ ਜਾਂ ਮੋਬਾਈਲ?
ਐਂਡਰੋਇਡ ਬੇਸ ਐਪ ਹੁੰਦੀ ਹੈ।
ਯਾਨੀ ਕਿ ਟੈਨਸ਼ਨ ਫ੍ਰੀ, ਚਾਬੀ ਗੁੰਮਣ ਦੀ ਟੈਨਸ਼ਨ ਤੇ ਭੁੱਲ ਹੀ ਜਾਓ।
ਕੋਈ ਟੈਨਸ਼ਨ ਹੀ ਨਹੀਂ, ਕੋਈ ਚਾਬੀ ਸੰਭਾਲਣ ਦੀ ਲੋੜ ਨਹੀਂ, ਚਾਬੀ ਦੇਖਣ ਦੀ ਲੋੜ ਨਹੀਂ ਕਦੇ ਸੋਚਣ ਦੀ ਲੋੜ ਨਹੀਂ।
ਯਾਨੀ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਜ਼ਮਾਨਾ ਸਮਾਰਟ ਹੋ ਰਿਹਾ, ਡਿਜੀਟਲਾਈਜੇਸ਼ਨ ਹੋ ਰਹੀ ਹੈ, ਉਹ ਟੈਕਨੋਲੋਜੀ ਵੱਧ ਰਹੀ ਹੈ, ਤੁਹਾਡੇ ਡੋਰ ਲੋਕ ਵੀ ਅਪਗ੍ਰੇਡ ਹੋ ਗਏ, ਸਮਾਰਟ ਹੋ ਗਿਆ। ਯਾਨੀ ਕਿ ਤੁਹਾਨੂੰ ਚਾਬੀ ਦੀ ਲੋੜ ਨਹੀਂ ਪਏਗੀ, ਤੁਹਾਡੇ ਆਪਣੇ ਮੋਬਾਈਲ ਤੋਂ ਲੌਕ ਅਨਲੌਕ ਹੋ ਜਾਣਗੇ, ਤੁਹਾਡੀ ਆਪਣੀ ਉਂਗਲ ਤੋਂ, ਉਂਗਲ ਦੇ ਇਸ਼ਾਰੇ ਤੇ ਚੱਲਣਗੇ।
ਬਿਲਕੁਲ ਬਿਲਕੁਲ, ਮੈਂ ਤਾਂ ਕਹਿੰਦਾ ਜੀ ਮੋਬਾਈਲ ਦੇ ਇਸ਼ਾਰੇ ਤੇ ਚੱਲੇਗਾ।
ਮੋਬਾਈਲ ਦੇ ਇਸ਼ਾਰੇ ਤੇ। ਕੀ ਇਹਦੀ ਕੋਸਟਿੰਗ ਕੀ ਰਹੇਗੀ?
ਅਲੱਗ-ਅਲੱਗ ਸਟਾਰਟਿੰਗ ਨੌ ਹਜ਼ਾਰ ਤੋਂ ਹੋ ਜਾਂਦੀ ਹੈ ਸਰ, ਅੱਗੇ ਚਾਲੀ ਪੰਜਾਹ ਕੇ ਤੱਕ ਜਾਂਦਾ ਹੈ। ਬਹੁਤ ਪ੍ਰੋਡਕਟਸ ਹੁੰਦੇ ਇਹਦੇ ਵਿੱਚ,
ਨੌ ਹਜ਼ਾਰ 'ਚ ਸਿਕਿਉਰਿਟੀ ਇੰਨੀ ਘ- ਘੈਂਟ?
ਬਹੁਤ ਬਹੁਤ ਬਹੁਤ।
ਤੇ ਨੌ ਹਜ਼ਾਰ ਰੁਪਏ 'ਚ ਇੰਨੀ ਘੈਂਟ ਸਿਕਿਉਰਿਟੀ। ਤੇ ਹੋਰ ਵੀ ਅ, ਬੜੀਆਂ ਐਸੈਸਰੀਜ਼ ਹੈਗੀਆਂ ਇੱਥੇ, ਜਿਸ ਤਰ੍ਹਾਂ ਕਿ ਬਾਥਰੂਮ ਦੇ ਵਿੱਚ ਹੈਂਗਰ ਜਿਹੜੇ ਯੂਜ਼ ਕਰਨੇ ਤੁਸੀਂ, ਉਹ ਵੀ ਪ੍ਰੋਡਕਟ ਮਿਲ ਜਾਣਗੇ ਤੇ ਫੈਂਸੀ ਹਾਰਡਵੇਅਰ ਜਿਹੜਾ। ਤੇ ਅੰਮ੍ਰਿਤਸਰ 'ਚ ਕਿੱਥੇ ਹੋਰ ਹੈ ਆਪਣੀ ਸ਼ੋਪ?
ਸਰ, ਹਮਾਰੇ ਦੋ ਸਟੋਰਸ हैं, ਇੱਕ ਕਟਰਾ ਸ਼ੇਰ ਸਿੰਘ ਮੇਨ ਮਾਰਕੀਟ 'ਚ, ਇੱਕ ਰਤਨ ਸਿੰਘ ਚੌਂਕ ਤੋਂ ਹੀ ਰਣਜੀਤ ਐਵਨਿਊ ਵੱਲ ਦੇਖਦੇ ਹਾਂ ਤੇ ਪੈਟਰੋਲ ਪੰਪ ਦੇ ਬਿਲਕੁਲ ਨਾਲ ਮੇਨ ਸਾਡਾ ਸਟੋਰ ਉਹ ਹੈ, ਜਿਹਦੇ ਵਿੱਚ ਤੁਸੀਂ ਸਾਰੇ ਪ੍ਰੋਡਕਟਸ ਨੂੰ ਇਕੱਠਾ ਇੱਕ ਜਗ੍ਹਾ ਤੇ ਡਿਸਪਲੇ ਦੇਖ ਸਕਦੇ ਹੋ।
ਤੇ ਰਤਨ ਸਿੰਘ ਚੌਂਕ ਦੇ ਲਾਗੇ ਵੀ ਇਹਨਾਂ ਦਾ ਆਊਟਲੈਟ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ। ਇਸ ਦੇ ਨਾਲ ਨਾਲ ਹੋਰ ਵੀ ਤੁਹਾਨੂੰ ਦਿਖਾ ਦਈਏ ਅ, ਜਿਹੜੇ ਕਿ ਅਲੱਗ-ਅਲੱਗ ਹੈਂਗਰ ਤੇ ਅਲੱਗ-ਅਲੱਗ ਡਿਜ਼ਾਈਨਰ ਸੂਟਸ ਵਗੈਰਾ ਤੁਹਾਨੂੰ ਮਿਲ ਜਾਣਗੇ। ਕੁਝ ਹੈਲਥ ਰਿਲੇਟਡ ਵੀ ਤੁਹਾਨੂੰ ਚੁਤਾਲੀ ਨੰਬਰ ਹੈਂਗਰ ਤੇ ਹੈਲਥ ਰਿਲੇਟਡ ਸਪਲੀਮੈਂਟ ਵੀ ਮਿਲ ਜਾਣਗੇ। ਇਸ ਦੇ ਨਾਲ ਨਾਲ ਹੋਰ ਵੀ ਤੁਹਾਨੂੰ ਪ੍ਰੋਡਕਟ ਮਿਲੇਗਾ। ਤੇ ਤੁਹਾਨੂੰ ਸਭ ਤੋਂ ਵਧੀਆ ਅ, ਖਾਸ ਚੀਜ਼ ਆਪਾਂ ਦਿਖਾ ਦਈਏ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਹੈਂਡ ਮੇਡ ਸੋਪ ਵਗੈਰਾ ਮਿਲ ਜਾਣਗੇ, ਹੈਂਡ ਮੇਡ ਸੋਪ ਮਿਲ ਜਾਣਗੇ। ਤੇ ਇਹ ਪੈਕਟ ਵੀ, ਬੰਚ ਵੀ ਪੰਜ ਸੌ ਰੁਪਏ ਦਾ ਬੰਚ ਬਣਾ ਕੇ ਦੇ ਰਹੇ ਹੋ ਤੁਸੀਂ, ਜਿਹੜੇ ਕਿ ਇਹ ਕੀ ਕੀ ਹੈਗਾ ਇਸ ਬੰਚ 'ਚ?
तो सर, पाँच सौ रुपये के पैक में हम आधा litre hand wash, toilet cleaner, bathroom cleaner, glass cleaner, dish wash, phenyl का कंसनट्रेट और दो सोप्स। और जो सोप भी हमारे पास नॉर्मल नहीं है, पाम ऑयल बेस्ड सोप्स चल रहे हैं, सब चल रहे हैं, उनमें से वैसा कोई सोप नहीं है, pure coconut oil based soaps है, केमिकल फ्री सोप्स है। तो वैसा सब कर करा के हमने सब किया है। इसके अलावा we have our own range of soaps। जैसे बताया, हम पांच कोकोनट ऑयल के सोप्स टू हंड्रेड में दे रहे हैं और हमने हंड्रेड की टू स्कीम शुरू की है। आप toilet cleaner, hand wash, phenyl concentrate, bathroom cleaner, dish wash कोई भी ले लीजिए, for that matter glass cleaner, hundred rupees में टू आप लेके जा सकते हैं।
यानी कि ये ऑफर के ऊपर ऑफर हो गई।
ऑफर के ऊपर ऑफर सर, और ऊपर से क्वालिटी तो है ही है हमारी।
क्वालिटी देखिए कितनी खास है और पैकेजिंग देखिए, अपने आप सोप जो दिखेगा उसकी नेचुरल आपको चीज़ आप फील कर सकते हो और इसकी स्मेल भी काफ़ी अच्छी है, फ्रेगनेंस अच्छी मिलेगी आपको। और इसमें तीन चार तरह के अलग अलग वैरायटीज मिल जाएगी और दो दो सौ रुपये में आप पाँच दे रहे हो, फ्लेवर चार यार,
Yes sir, coffee yes sir, वो एक एक्स्ट्रा आपकी पसंद का है ना कि आपको जो एक्स्ट्रा पसंद है वो आप दूसरा ले जाइए, एक और ले जाइए।
या अपनी पसंद पे एक और।
यस, तो रोज़, कॉफ़ी, लेवेंडर, जैस्मिन, ये चार फ्लेवर है हमारे पास अवेलेबल।
तो
तो आप हमें कांटेक्ट कर सकते हो hall number eight, stall forty six में, आर एम हाइजीनिक प्रोडक्ट्स।
और इसके साथ साथ आप रिफिलिंग का भी काम करते हो,
यस, तो हमने एक नई स्कीम शुरू की है, ये फर्स्ट ऑफ इट्स काइंड है। आजकल लोगों को म्यूचुअल फंड बहुत अच्छे लग रहे हैं, एस I P बहुत अच्छी लग रही है, तो we have started with S R P, systematic refill plan। तो सिस्टमेटिक रिफिल प्लान का क्या स्कीम है कि हमारा छः हज़ार का पैक है, छः हज़ार के पैक में ये जो हमारी पाँच सौ वाली किट है, अगर आप ये एक साथ बुक कर लेते हैं तो छः हज़ार के पैक में आपको बारह नहीं तेरह महीने के लिए क्लीनिंग सोल्यूशन आपके घर पे आके रिफिल कर दिए जाएंगे। तो जो तेरह महीने का पैक है तो आप तेरह महीने के लिए छः छः हज़ार पुट कर रहे हैं, तो almost four fifty a month में आपकी सारी क्लीनिंग नीड्स कवर्ड है। तो ये एक बहुत ही फर्स्ट टाइम ऐसा इंट्रोड्यूस किया गया subscription based model into cleaning products।
तो कितना अच्छा मॉडल है कि अपने आप बंदा आएगा, आपको रिफिल करके चले जाएगा, आपके प्रोडक्ट रिफिल करके चले जाएगा। और इसके साथ साथ फायर सोल्यूशन के लिए भी हमारे साथ हैं जो कि आपकी फायर की टेंशन को ज़ीरो कर देते हैं। तो क्या क्या प्रोडक्ट आप लेकर आए?
सर हमारे पास सब फायर एक्सटिंग्विशर्स में प्रोडक्ट हैं, दो के जी, चार के जी, छः के जी के फायर एक्सटिंग्विशर्स जो पाउडर बेस्ड हैं। साथ में हमारे पास गैस बेस्ड फायर एक्सटिंग्विशर्स भी हैं। सीज़ फायर ब्रांड का आपने नाम सुना होगा, वर्ल्ड फेमस ब्रांड है। ये सर हमारे सीज़ फायर के रिप्रेजेंटेटिव है राजकुमार बंसल जी। तो इसमें हमारे पास फायर एक्सटिंग्विशर से फायर सेफ्टी से रिलेटेड सब है। हमारे पास स्मोक डिटेक्शन सिस्टम है, हाइड्रेंट सिस्टम, स्प्रिंकलर सिस्टम, उसके प्रोजेक्ट इंस्टॉल करते हैं हम।
हॉस्पिटल, स्कूल्स में अब किसी को कोई भी रिक्वायरमेंट है fire safety related, hall number eight, hangar number eight and stall number forty seven.
तो स्टॉल नंबर सैंतालीस पे, हैंगर नंबर एट पे आ जाइए, आपको यहाँ पर सारा सोल्यूशन मिल जाएगा फायर का। और इसके साथ साथ फाइनेंस की सर्विस जो है, अगर जो आपको कोई भी गाड़ी, बंगला, घर लेना है तो फाइनेंस जो आपने कराना है तो आपको फाइनेंस की ज़रूरत पड़ेगी। तो आप किस किस चीज़ को फाइनेंस करते हैं?
सर, हम लोग होम लोन्स के लिए भी करते हैं, घर बनाना अपने सपनों का वगैरह सब उसके लिए करते हैं और ख़रीदना हो या बिज़नेस के लिए पैसा चाहिए हो, लोन अगेंस्ट प्रॉपर्टी भी दे देते हैं, बिजनेस लोन भी देते हैं, पर्सनल लोन भी देते हैं। और अगर आपके बच्चे को आपने बाहर पढ़ने के लिए भेजना है और हायर स्टडीज़ के लिए भेजना है, आपके पास फंड की कमी है, तो वो हम अनसिक्योर्ड एजुकेशन लोन कर रहे हैं विद अमृतसर के अंदर, जो अब तक का highest cases of education loan हमने अब आज तक किए हैं अमृतसर में।
तो ये कितने साल तक का लोन होता है ये एजुकेशन?
ये चौदह साल तक का हम दे रहे हैं।
और इसकी ई एम आई कब स्टार्ट होती है?
Maximum E M Is after studies होती हैं। जैसे अ, कोई मास्टर्स का कोर्स करने जा रहा है तो उसका जितना अ, अवधि का कोर्स होगा, उसके अवधि के बाद एक साल का हम लोग एक्स्ट्रा मोरेटोरियम पीरियड दे देते हैं। उसके अ, अ, अंदर अंदर वो कमाई करके उतार भी सकते।
यानी कि पहले पढ़ाई करो, काम सीखो, कमाना शुरू करो तो पैसे भरो।
हाँ, उसके बाद ही आएगा पैसे।
ये तो फ्यूचर बनाने के लिए बड़ा अच्छा है।
बहुत बढ़िया है जी। लोग एक साल के अंदर ही पढ़ाई करने के बाद एक साल के अंदर ही अपना लोन उतार देते हैं एडवांस में, तो इतना कमाई कर लेते हैं और उतना ही आसानी से वो लोन भी उतार देते हैं और उस पर कोई एक्स्ट्रा चार्ज नहीं लेते।
स्टॉल नंबर क्या है आपका?
हमारा स्टॉल नंबर है फोर्टी एट।
तो अड़तालीस स्टॉल पर B N I hanger eight में आ जाइए, आपको यहाँ सर्विस मिलेगी। ਇਸ ਤੇ PITEX ਦਾ ਜਿਸ ਤਰ੍ਹਾਂ ਦੇ B N I ਦਾ ਹੈਂਗਰ ਆਪਾਂ ਦਿਖਾ ਰਹੇ ਹਾਂ, ਤੇ ਉੱਥੇ ਤੁਸੀਂ ਸੋਲਾਂ ਨੰਬਰ ਕਾਊਂਟਰ ਤੇ ਗ੍ਰੇਟ ਵੈਲਿਊ ਕਾਟੇਜ ਤੇ ਆ ਸਕਦੇ ਹੋ। ਇੱਥੇ ਤੁਹਾਨੂੰ ਇੱਕ ਬੜੀ ਯੂਨੀਕ ਚੀਜ਼ ਮਿਲੇਗੀ ਜੋ ਕਿ ਅੱਜ ਤੱਕ ਤੁਸੀਂ ਅ, ਆਪਣਾ ਮੋਬਾਈਲ ਤੇ YouTube ਨੂੰ ਦੇਖਦੇ ਹੋਏਗੇ, ਸਕੂਲ ਕਾਲਜਸ ਦੇ ਵਿੱਚ ਅੱਜ ਦੀ ਜ਼ਰੂਰਤ ਬਣ ਚੁੱਕੀ ਹੈ ਜਿਹੜੀ ਸਕਰੀਨ ਹੈਗੀ ਹੈ। ਤੇ ਸਰ, ਆਪਣਾ ਨਾਮ ਦੱਸ ਦਿਓ, ਆਪਣੇ ਪ੍ਰੋਡਕਟ ਬਾਰੇ ਡਿਟੇਲ ਦਿਓ।
ਅ, ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ ਔਰ ਅਸੀਂ ਇਹ ਸਮਾਰਟ ਕਲਾਸਿਸ 'ਤੇ ਡੀਲ ਕਰ ਰਹੇ ਹਾਂ। ਤੋ ਇਹ ਇੱਕ ਸਮਾਰਟ ਡਿਜੀਟਲ ਪੋਡੀਅਮ ਹੈ ਜਿਹੜਾ ਕਿ ਸਪੀਕਰ ਦੇ ਵਾਸਤੇ ਇਹਦੇ 'ਚ, ਹੈਲੋ, ਇਹ ਆਪਣੇ ਆਪ 'ਚ ਹੀ ਪੂਰਾ ਇੱਕ ਪ੍ਰੋਡਕਟ ਹੈ। ਉਹਦੇ ਵਿੱਚ ਹੀ ਸਪੀਕਰ ਨੇ, ਵਿੱਚ ਹੀ ਕੰਪਿਊਟਰ ਹੈ ਔਰ ਟੱਚ ਸਕਰੀਨ ਹੈ। ਜੋ ਤੁਸੀਂ ਇੱਥੇ ਚਲਾਓਗੇ, ਤੁਹਾਡੇ ਪਿੱਛੇ ਪ੍ਰੋਜੈਕਟਰ ਜਾਂ ਜੋ ਤੁਹਾਡੇ ਪਿੱਛੇ ਸਕਰੀਨ ਲੱਗੀ ਹੋਈ ਹੈ, ਉਹਦੇ ਤੋਂ ਤੁਹਾਨੂੰ ਹੂੰ, ਨਜ਼ਰ ਆਉਣਾ ਸ਼ੁਰੂ ਹੋ ਜਾਏਗਾ।
ਯਾਨੀ ਕਿ ਟੀਚਰ ਨੂੰ ਮੁੜ ਮੁੜ ਕੇ ਪਿੱਛੇ ਬੋਰਡ ਵੱਲ ਦੇਖਣ ਦੀ ਲੋੜ ਨਹੀਂ ਹੈ ਕਿ ਇੰਸਟੀਚਿਊਟ ਦੇ ਵਿੱਚ ਸਮਾਰਟ ਕਲਾਸਿਸ ਜਿਹਨੂੰ ਕਹਿੰਦੇ ਆ, ਉੱਥੇ ਯੂਜ਼ਫੁਲ ਹੋਏਗਾ ਕਿ ਇੱਥੇ ਜੋ ਵੀ ਆਪਾਂ ਯੂਜ਼ ਕਰਾਂਗੇ, ਜੋ ਵੀ ਟੱਚ ਕਰਾਂਗੇ,
ਹਾਂਜੀ, ਟੱਚ ਕਰਾਂਗੇ ਜੋ ਵੀ ਤੁਹਾਡੀ ਸਕਰੀਨ ਵੱਲ, ਇਹਦੇ ਨਾਲ ਟੀਚਰ ਦਾ ਤੇ ਸਟੂਡੈਂਟ ਦਾ ਆਈ ਕੰਟੈਕਟ ਜਿਹੜਾ ਬਣਿਆ ਰਹਿੰਦਾ ਪੂਰਾ।
ਟੀਚਰ ਸਟੂਡੈਂਟ ਦਾ ਆਈ ਕੰਟੈਕਟ ਬਣਿਆ ਰਹਿੰਦਾ ਤੇ ਨਾਲੇ ਕਲਾਸਿਸ ਸਮਾਰਟ ਤੇ ਬੱਚੇ ਆਪਣੇ ਆਪ ਸਮਾਰਟ ਹੋ ਜਾਂਦੇ।
ਜੀ ਸਰ, thank.
ਹੋਰ ਕੀ ਕੀ ਲੈ ਕੇ ਆਏ ਹੋ?
ਬਸ ਇੱਕ ਇਹ ਰੋਬੋ ਰੋਬੋਟਿਕਸ ਦੇਖ ਲਏ, ਬਾਕੀ ਇਹ ਸਾਡੇ ਕੋਲ ਸਮਾਰਟ ਪ੍ਰੋਜੈਕਟਰ ਨੇ।
ਜਿਸ ਤਰ੍ਹਾਂ ਕਿ ਪ੍ਰੋਜੈਕਟਰ ਹੈ, ਪਹਿਲਾਂ ਪ੍ਰੋਜੈਕਟਰ ਬਹੁਤ ਹੈਵੀ ਹੁੰਦੇ ਸੀ, ਉਹ ਸਮਾਰਟ ਆ ਗਏ, ਪੋਰਟੇਬਲ।
ਇਹ ਐਲ ਈ ਡੀ ਪ੍ਰੋਜੈਕਟਰ ਨੇ।
ਇਹਨੂੰ ਲਿਜਾ ਕੇ ਤੁਸੀਂ ਆਪਣੇ ਘਰ ਗੱਡੀ ਤੇ ਲਿਜਾ ਸਕਦੇ ਹੋ ਤੇ ਇਹ ਤੁਸੀਂ ਪ੍ਰੋਜੈਕਟਰ ਜਿਹੜਾ ਇਹ ਤੁਹਾਡੇ ਟੀਵੀ ਨੂੰ ਰਿਪਲੇਸ ਕਰ ਦੇਗਾ, ਤੁਸੀਂ ਆਪਣੇ ਘਰ ਦੇ ਵਿੱਚ ਇਹਨੂੰ ਯੂਜ਼ ਕਰ ਸਕਦੇ ਹੋ ਤੇ ਇਹ ਮੋਬਾਈਲ ਫਰੈਂਡਲੀ ਵੀ ਹੈ।
ਹਾਂਜੀ, ਮੋਬਾਈਲ ਅਟੈਚ ਹੋ ਜਾਂਦਾ ਜੀ ਪੂਰਾ ਨਾਲ ਇਸ ਤੇ।
ਔਰ ਦਸ ਬਾਰਾਂ ਹਜ਼ਾਰ ਤੋਂ ਸਾਰੇ ਸਾਡੇ ਪ੍ਰੋਡਕਟ ਸਟਾਰਟ ਨੇ, ਅਠਾਰਾਂ ਹਜ਼ਾਰ ਤੱਕ।
ਦਸ ਬਾਰਾਂ ਹਜ਼ਾਰ ਤੋਂ, ਮਤਲਬ ਕਿ ਟੀਵੀ ਨਾਲੋਂ ਸਸਤੇ, ਟੀਵੀ ਨਾਲੋਂ ਸਸਤੇ ਪ੍ਰੋਜੈਕਟਰ।
ਸਸਤੇ ਨੇ ਜੀ ਬਿਲਕੁਲ।
ਜੇ ਤੁਸੀਂ ਕਮਰਸ਼ੀਅਲ ਨਹੀਂ, ਡੋਮੈਸਟਿਕ ਵੀ ਯੂਜ਼ ਕਰ ਸਕਦੇ ਹੋ ਇਹਨੂੰ, ਆਪਣੇ ਘਰ ਨੂੰ ਹੋਮ ਥੀਏਟਰ ਬਣਾ ਸਕਦੇ ਹੋ। ਕਮਰਾ ਬੰਦ ਕਰੋ ਤੇ ਚਿੱਟੀ ਦੀਵਾਰ ਤੇ ਤੁਸੀਂ ਪ੍ਰੋਜੈਕਟਰ ਲਗਾਓ ਤੇ ਜਿਹੜੀ ਮਰਜ਼ੀ ਮੂਵੀ ਇੰਜੋਏ ਕਰੋ। ਤੁਹਾਨੂੰ ਥੀਏਟਰ ਤੇ ਜਾਣ ਦੀ ਲੋੜ ਨਹੀਂ, ਆਪਣੇ ਘਰ ਨੂੰ ਥੀਏਟਰ ਬਣਾ ਲਓ। ਤੇ ਇਸ ਦੇ ਨਾਲ ਨਾਲ ਹੋਰ ਵੀ ਸਟਾਲ ਤੁਹਾਨੂੰ ਦਿਖਾਉਂਦੇ ਆ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਮੈਂ ਅਠੱਤੀ ਨੰਬਰ ਆਈਡੀਆ ਸਪੇਸ ਦਿਖਾਊਂਗਾ, ਜੋ ਕਿ ਤੁਹਾਡੇ ਘਰ ਨੂੰ ਅ, ਅਲੱਗ ਹੀ ਤਰ੍ਹਾਂ ਦਾ ਖੂਬਸੂਰਤ ਡਿਜ਼ਾਈਨ ਕਰ ਦੇਣਗੇ, ਤੁਹਾਡੀ ਸਪੇਸ ਨੂੰ ਇਨਹੈਂਸ ਕਰ ਦੇਣਗੇ ਕਿ ਡੈਕੋਰ ਕਿਸ ਤਰ੍ਹਾਂ ਕਰਨਾ ਹੈ। ਤੇ ਇਸ ਦੇ ਨਾਲ ਤੁਹਾਨੂੰ ਅਗਰ ਜੇ ਘਰ ਦੇ ਵਿੱਚ ਮੰਦਰ ਵਗੈਰਾ ਤੁਸੀਂ ਹੋਰ ਵੀ ਤੁਹਾਨੂੰ ਪ੍ਰੋਡਕਟ ਚਾਹੀਦੇ ਆ, ਕੁਝ ਆਪਣੇ ਅਕੋਰਡਿੰਗ ਕਸਟਮਾਈਜ਼ ਕਰਾਉਣਾ, ਕਟਿੰਗ ਕਰਾਉਣੀ ਹੈ, ਸੀ ਐਨ ਸੀ ਕਟਿੰਗ, ਆਪਣੇ ਅਕੋਰਡਿੰਗ ਤੁਸੀਂ ਇਹਨੂੰ ਡੈਕੋਰ ਕਰ ਸਕਦੇ ਹੋ। ਤੇ ਸਾਡੇ ਨਾਲ ਅ, ਸਿਧਾਰਥ ਜੀ ਹਨ, ਉਹਨਾਂ ਨਾਲ ਗੱਲ ਕਰਦੇ ਆ। ਤਾਂ ਸਿਧਾਰਥ ਜੀ, ਕਿਹੜੇ ਕਿਹੜੇ ਪ੍ਰੋਡਕਟ ਲੈ ਕੇ ਆਏ ਹੋ?
ਸਾਡੇ ਕੋਲ ਇੰਟੀਰੀਅਰਸ ਔਰ ਐਕਸਟੀਰੀਅਰਸ ਦੇ ਸਾਰੇ ਪ੍ਰੋਡਕਟਸ ਹੈਗੇ ਆ, ਜਿਹਦੇ ਵਿੱਚ ਸਾਡੇ ਕੋਲ ਪਲਾਈਵੁੱਡ, ਅਸੀਂ ਸੈਂਚੁਰੀ ਪਲਾਈਵੁੱਡ ਦੇ ਡਿਸਟ੍ਰੀਬਿਊਟਰ ਹੈਗੇ ਆ। ਉਸ ਤੋਂ ਇਲਾਵਾ ਐਡਵਾਂਸ ਲੈਮੀਨੇਟਸ ਦੇ ਵਿੱਚ ਸਾਡੇ ਕੋਲ ਪੁਆਇੰਟ ਸੱਤ ਤੋਂ ਲੈ ਕੇ ਚਾਰ ਐਮ ਐਮ ਤੱਕ ਦਾ ਮਾਈਕਾ ਹੈਗਾ, ਜਿਹਦੇ ਵਿੱਚ ਮੋਰ ਦੈਨ ਦਸ ਹਜ਼ਾਰ ਮਾਈਕੇ ਦੀ ਵੈਰਾਈਟੀ ਹੈਗੀ ਹੈ। ਉਸ ਤੋਂ ਇਲਾਵਾ ਸਾਡੇ ਕੋਲ ਸੀ ਐਨ ਸੀ ਜਾਲੀ ਕਟਿੰਗ, ਜਿਹੜੀ ਕਿ ਤੁਹਾਡੀ ਘਰ ਨੂੰ ਹੋਰ ਬਿਊਟੀਫਾਈ ਕਰਨ ਵਾਸਤੇ ਯੂਜ਼ ਹੁੰਦੀ ਹੈ, ਜੇ ਪਾਰਟੀਸ਼ਨ 'ਚ ਯੂਜ਼ ਹੁੰਦੀ ਹੈ, ਸੀਲਿੰਗ 'ਚ ਯੂਜ਼ ਹੁੰਦੀ ਹੈ, ਤੁਹਾਡੇ ਐਲੀਵੇਸ਼ਨ ਦੇ ਵਿੱਚ ਯੂਜ਼ ਹੁੰਦੀ ਹੈ। ਫਿਰ ਸਪੈਸ਼ਲ ਹਾਈਲਾਈਟਡ ਮੋਲਡਿੰਗਸ, ਤੁਸੀਂ ਨਾਰਮਲ ਮੋਲਡਿੰਗਸ ਮਾਰਕੀਟ ਦੇਖੀਆਂ ਹੋਣਗੀਆਂ, ਲੇਕਿਨ ਜਿਹੜੀ ਮੋਲਡਿੰਗ ਮੋਲਡਿੰਗ ਮਸ਼ੀਨ ਤੇ ਨਹੀਂ ਬਣ ਸਕਦੀ, ਉਹ ਮੋਲਡਿੰਗਸ ਹੀ ਬਣਾਉਂਦੇ ਆ।
ਯਾਨੀ ਕਿ ਅਸੀਂ ਘਰ ਦੇ ਵਿੱਚ ਕੋਈ ਵੀ ਸੋਲੂਸ਼ਨ ਡੈਕੋਰ ਦਾ ਹੋਵੇ, ਤੁਹਾਡੇ ਕੋਲ ਆ ਜਾਈਏ ਤੇ ਤੁਸੀਂ ਹਰ ਸੋਲੂਸ਼ਨ ਜੋ ਤੇ ਥ੍ਰੀ ਡੀ ਪੇਂਟਿੰਗ ਦੇ ਨਾਲ ਨਾਲ ਤੁਸੀਂ ਵਾਲ ਗ੍ਰਾਫਿਕ
ਇਹ ਵੇਖੋ, ਥ੍ਰੀ ਡੀ ਮਿਰਰਸ ਹੈਗੇ ਆ, ਸਪੈਸ਼ਲ ਥ੍ਰੀ ਡੀ ਮਿਰਰਸ। ਇਹ ਮਿਰਰ ਦੇ ਵਿੱਚ ਤੁਸੀਂ ਸਪੈਸ਼ਲ ਚਾਹੁੰਦੇ ਹੋ ਜਾਂ ਆਪਣੀ ਵਾਲ ਆਰਟ ਦੇ ਵਿੱਚ ਆਪਣੀ ਫੈਮਿਲੀ ਦੀ ਫੋਟੋ ਨੂੰ ਕਾਰਵਿੰਗ ਚਾਹੁੰਦੇ ਹੋ, ਉਹ ਵੀ ਪੋਸੀਬਲ ਹੈ। ਉਸ ਤੋਂ ਇਲਾਵਾ ਇਹ ਐਲੀਵੇਸ਼ਨ, ਇੱਕ ਸਾਡਾ ਕਾਊਂਟਰ ਹੈ ਸਾਰਾ ਐਲੀਵੇਸ਼ਨ 'ਚ ਹੈ, ਇਹ ਸਾਰਾ ਇੰਟੀਰੀਅਰ।
ਐਲੀਵੇਸ਼ਨ ਅੱਜ ਦੀ ਅੱਜ ਦੀ ਬਹੁਤ ਜ਼ਰੂਰਤ ਹੋ ਗਈ ਹੈ, ਕਿਉਂਕਿ ਇੱਕ ਡਿਜ਼ਾਈਨ ਫਰੈਂਡ ਬਹੁਤ ਜ਼ਿਆਦਾ ਅ, ਇਹਦੇ ਟ੍ਰੈਂਡਿੰਗ 'ਚ ਹੈਗੇ ਆ ਤੇ ਐਲੀਵੇਸ਼ਨ ਅੱਜ ਦੇ ਸਮੇਂ ਦੇ ਡੋਮੈਸਟਿਕ 'ਚ ਵੀ ਆ ਗਏ ਆ, ਕਮਰਸ਼ੀਅਲ ਦੇ ਨਾਲ ਨਾਲ ਹੁਣ ਡੋਮੈਸਟਿਕ 'ਚ ਵੀ ਆ ਗਏ।
ਬਿਲਕੁਲ। ਕੀ ਹੁੰਦਾ ਹੈ, ਜਿਵੇਂ ਆਪਾਂ ਘਰਾਂ 'ਚ ਟਾਈਲ ਲਗਾਉਂਦੇ ਆ, ਪੇਂਟ ਕਰਾਉਂਦੇ ਆ, ਪੇਂਟ ਦੋ ਸਾਲ 'ਚ ਉੱਡ ਜਾਂਦਾ, ਟਾਈਲ ਜਿਹੜੀ ਤਿੰਨ ਚਾਰ ਸਾਲ ਬਾਅਦ ਇੱਕ ਵੀ ਡਿੱਗ ਪਈ ਤੇ ਸਾਰੀ ਡਿੱਗ ਪੈਣਗੀਆਂ। ਲੇਕਿਨ ਏ ਸੀ ਪੀ ਜਿਹੜੀ ਇਹਦੀ ਦਸ ਸਾਲ ਦੀ ਅਸੀਂ ਗਰੰਟੀ ਦਿੰਦੇ ਆ। ਇੱਕ ਵਾਰੀ ਲਗਾਤੀ, ਦਸ ਸਾਲ ਤੱਕ ਨਾ ਤੁਹਾਡਾ ਕਲਰ ਫੇਡ ਹੋਏਗਾ, ਨਾ ਟੁੱਟੇਗੀ ਟੁੱਟੇਗੀ ਨਾ ਡਿੱਗੇਗੀ, ਠੀਕ ਹੈ। ਦੂਸਰਾ, ਅਸੀਂ ਤੁਸੀਂ ਟਾਈਲ ਵਗੈਰਾ ਕਿਸੇ ਵੀ ਕੰਮ ਦੇ ਵਿੱਚ ਤੁਹਾਨੂੰ ਜਿਹੜੇ ਲੱਗਣੇ ਆ ਰਾਊਂਡ ਰਾਊਂਡ ਪੰਦਰਾਂ ਦਿਨ ਜਾਂ ਸੌਰੀ ਦੋ ਤੋਂ ਤਿੰਨ ਮਹੀਨੇ, ਅਸੀਂ ਹਫਤੇ ਤੋਂ ਦਸ ਦਿਨ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਤੁਹਾਡਾ ਕੰਮ ਖਤਮ ਕਰ ਦਾਂਗੇ।
ਯਾਨੀ ਕਿ ਟਾਈਮ ਵੀ ਬਚਾਏਗਾ ਤੇ ਜਿਹੜੀ ਇਹ ਪ੍ਰੋਡਕਟ ਦੀ ਡਿਊਰੇਬਿਲਟੀ ਵੀ ਵੱਧ ਜਾਏਗੀ।
ਬਿਲਕੁਲ।
ਤੇ ਜਿਹੜੀ ਅ, ਟਾਈਲਾਂ ਅਕਸਰ ਹੀ ਘਰ ਦੇ ਵਿੱਚ ਅਸੀਂ ਲੱਖਾਂ ਰੁਪਏ ਖਰਚ ਕੇ ਟਾਈਲ ਲਗਾਉਂਦੇ ਹਾਂ, ਲੇਕਿਨ ਬਾਅਦ ਚ ਹੁੰਦਾ ਕੀ ਹੈ, ਸਾਲ ਬਾਅਦ ਦੋ ਟਾਈਲਾਂ ਡਿੱਗੀਆਂ ਹੁੰਦੀਆਂ ਤੇ ਪੂਰੇ ਘਰ ਦਾ ਜਿਹੜਾ ਨਾ ਨਕਸ਼ਾ ਖਰਾਬ ਹੋ ਜਾਂਦਾ ਹੈ।
ਤੁਸੀਂ ਆਪਣਾ
ਤੇ ਉਸ
ਫਿਰ ਸਭ ਤੋਂ ਵੱਡਾ ਕੀ ਹੁੰਦਾ, ਜਦੋਂ ਅਸੀਂ ਘਰ ਨੂੰ ਚੇਂਜ ਕਰਨਾ ਚਾਹੁੰਦੇ ਹਾਂ, ਬਿਊਟੀਫਾਈ ਕਰਨਾ ਚਾਹੁੰਦੇ ਹਾਂ ਨਾ, ਸਾਡੇ ਕੋਲ ਟਾਈਮ ਦਾ ਬੜਾ ਇਸ਼ੂ ਹੁੰਦਾ। ਅਸੀਂ ਤੁਹਾਡਾ ਮੈਰਿਜ ਹੋਇਆ ਕਿਸੇ ਘਰ ਕੁਛ ਵੀ ਹੈ, ਅਸੀਂ ਤੁਹਾਡਾ ਹਫਤੇ ਦੇ ਵਿੱਚ ਸਾਰਾ ਐਲੀਵੇਸ਼ਨ ਚੇਂਜ ਕਰ ਦਾਂਗੇ, ਪੂਰੇ ਘਰ ਦਾ ਲੁੱਕ ਚੇਂਜ ਕਰ ਦਾਂਗੇ ਔਰ ਟੁੱਟ ਬਿਨਾਂ ਤੋੜ ਫੋੜ ਦੇ।
ਯਾਨੀ ਕਿ ਹਫਤੇ ਦੇ ਵਿੱਚ ਇਹ ਸ਼ੀਟਾਂ ਲਗਾ ਕੇ ਤੁਸੀਂ ਘਰ ਨੂੰ ਬਦਲ ਦੋਗੇ।
ਤੁਹਾਡਾ ਕੋਈ ਚੌਰਸ ਪਿੱਲਰ ਹੈ, ਉਹਨੂੰ ਅਸੀਂ ਗੋਲ ਕਰ ਸਕਦੇ ਹਾਂ, ਗੋਲ ਪਿੱਲਰ ਨੂੰ ਅਸੀਂ ਚੌਰਸ ਕਰ ਸਕਦੇ ਹਾਂ, ਬਿਨਾਂ ਤੋੜ ਫੋੜ ਤੋਂ, ਬਿਨਾਂ ਤੋੜ ਬਿਨਾਂ ਤੋੜ ਫੋੜ ਤੋਂ, ਬਿਨਾਂ ਤੋੜ ਫੋੜ ਤੋਂ।
ਇਹ ਵਾਸਤੂ ਵਾਲੇ ਕਰਾਉਂਦੇ ਆ, ਵਾਸਤੂ ਵਾਲੇ ਕਰਾ ਦਿੰਦੇ ਆ ਬਿਨਾਂ ਤੋੜ ਫੋੜ ਤੇ, ਯਾਨੀ ਕਿ ਇੱਥੇ ਸੋਲੂਸ਼ਨ ਤੁਹਾਨੂੰ ਮਿਲ ਜਾਏਗਾ ਬਿਨਾਂ ਤੋੜ ਫੋੜ ਤੋਂ। ਤੇ ਇਸ ਦੇ ਨਾਲ ਨਾਲ ਤੁਸੀਂ ਹੋਰ ਵੀ ਦੇਖ ਸਕਦੇ ਹੋ, ਜਿਵੇਂ ਘਰ ਦੇ ਵਿੱਚ ਤੁਸੀਂ ਫਰਨੀਚਰ ਵਗੈਰਾ ਲੈ ਜਾਣਾ ਚਾਹੁੰਦੇ ਹੋ ਤਾਂ ਉਸ ਦਾ ਵੀ ਤੁਹਾਨੂੰ ਸਟਾਲ ਮਿਲ ਜਾਏਗਾ ਇੱਥੇ। ਤੇ ਹੋਰ ਵੀ ਤੁਹਾਨੂੰ ਦਿਖਾਉਂਦੇ ਆ ਪ੍ਰੋਡਕਟ ਤੁਹਾਨੂੰ ਜੋ ਕਿ PITEX ਦੇ ਵਿੱਚ ਖਾਸ ਕਰ ਲੱਗੇ ਹੋਏ ਹਨ। ਜਿਸ ਤਰ੍ਹਾਂ ਕਿ B N I ਦਾ ਤੁਹਾਨੂੰ ਹੈਂਗਰ ਦਿਖਾ ਰਹੇ ਹਾਂ ਤੇ ਇੱਥੇ ਤੁਹਾਨੂੰ ਲੋਨ ਐਕਸਪਰਟ ਦਾ ਵੀ ਵੱਖਰੇ ਵੱਖਰੇ ਕੈਟਾਗਰੀ ਦੇ ਤੁਹਾਨੂੰ ਦਿਖਾਏ। ਇੱਕ ਲੋਨ ਐਕਸਪਰਟ ਦਾ ਜਿਹੜਾ ਕਿ ਇੱਥੇ ਲੱਗਾ ਹੈ, ਲੋਨ ਐਕਸਪਰਟ ਆਪਣੇ ਆਪ 'ਚ ਸ਼ੋਅ ਕਰ ਰਿਹਾ ਹੈ ਕਿ ਜਿਹੜੇ ਕਿ ਲੋਨ ਦੇ ਲਈ ਲੋਨ ਨੂੰ ਲੈ ਕੇ ਐਕਸਪਰਟ ਹੈਗੇ ਜੇ। ਤੇ ਤੁਸੀਂ ਦੇਖ ਸਕਦੇ ਹੋ ਸਟਾਲ ਲੱਗਾ ਜਿੱਥੇ ਕਿ ਇਨਕੁਆਇਰੀਜ਼ ਹੋ ਰਹੀਆਂ, ਹਰ ਤਰ੍ਹਾਂ ਦੀ ਚੀਜ਼ਾਂ, ਹਰ ਤਰ੍ਹਾਂ ਦੀ ਚੀਜ਼ ਫਾਈਨਾਂਸ ਕਰਦੇ। ਕਿਸ ਕਿਸ ਤਰ੍ਹਾਂ ਦਾ ਲੋਨ ਤੁਸੀਂ ਕਰਾ ਕੇ ਦਿੰਦੇ ਹੋ?
ਅ, ਅਸੀਂ ਜੀ personal loan, business loan, housing loan, loan against property and education loan ਕਰਾਉਂਦੇ ਹਾਂ। ਸਾਡੀ ਸਪੈਸ਼ਲਾਈਜੇਸ਼ਨ ਇਹ ਹੈਗੀ ਹੈ ਕਿ ਸਾਡੇ ਕੋਲ ਸਾਰੇ ਹੀ ਬੈਂਕ ਹੈਗੇ ਆ। ਨਾਰਮਲ ਕਸਟਮਰ ਲਈ ਕੀ ਕੰਸਰਨ ਹੁੰਦਾ ਹੈ ਕਿ ਉਹ ਸਿਰਫ ਆਪਣਾ ਜਿੱਥੇ ਅਕਾਊਂਟ ਹੈਗਾ, ਉੱਥੇ ਜਾ ਕੇ ਹੀ ਸਿਰਫ ਕਰਾ ਪਾਉਂਦਾ। ਸਾਡੇ ਕੋਲ ਸਿਰਫ ਸਾਰੇ ਬੈਂਕ ਆਣੇ ਆ ਤੇ ਜਿਹਦੀ ਵਜ੍ਹਾ ਨਾਲ ਅਸੀਂ ਬੈਸਟ ਪੋਸੀਬਲ ਡੀਲ ਨਿਚੋੜ ਕੇ ਦੇ ਦਿੰਦੇ ਹਾਂ।
ਇੱਕ ਲੋਨ ਲੈਣਾ ਹੁੰਦਾ, ਲੋਕਾਂ ਦੇ ਸਿਰ ਤੇ ਟੈਨਸ਼ਨ ਹੋ ਜਾਂਦੀ ਹੈ, ਬੈਂਕ ਦੇ ਡਾਕੂਮੈਂਟ ਪੂਰੇ ਕਰਨੇ, ਬਾਰ-ਬਾਰ ਚੱਕਰ ਲਗਾਉਣਾ। ਤੁਸੀਂ ਇਹ ਵੀ ਫੈਸਿਲਿਟੀ ਦਿੰਦੇ ਹੋ, ਉਹਨੇ ਹਾਊਸ ਉਹਦੇ ਫੀਲਡ ਵਿਜ਼ਿਟ ਵੀ ਦੇ ਦਿੰਦੇ ਹੋ?
ਜਿਹੜਾ ਕਲਾਇੰਟ ਸਾਡੇ ਕੋਲ ਆਂਦਾ ਹੈ, ਅਸੀਂ ਉਸ ਕਲਾਇੰਟ ਸਾਨੂੰ ਕੋਈ ਕੰਟੈਕਟ ਕਰੇ, ਸਾਡੀ ਟੀਮ ਸਾਰੇ ਕੰਮ ਕਰਾਉਂਦੀ ਹੈ। ਕਲਾਇੰਟ ਨੂੰ ਆਪਣੀ ਸ਼ਾਪ ਤੋਂ, ਆਪਣੇ ਆਫਿਸ ਤੋਂ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈ। ਉਹਦਾ ਐਪਲੀਕੇਸ਼ਨ ਫਾਰਮ ਵੀ ਉਹਦੇ ਘਰ ਹੀ ਸਾਈਨ ਹੋਏਗਾ ਔਰ ਐਗਰੀਮੈਂਟ ਵੀ ਘਰ ਹੀ ਸਾਈਨ ਹੋਏਗਾ। ਸਾਰੀ ਚਿੰਤਾ ਸਾਡੀ ਟੀਮ ਦੀ ਹੈਗੀ ਹੈ, ਚਾਹੇ ਉਹ ਲੀਗਲ ਹੈ, ਚਾਹੇ ਵੈਲਿਊਏਸ਼ਨ ਹੈ, ਬੈਂਕ ਦੀ ਐਪਲੀਕੇਸ਼ਨ ਹੈ, ਐਗਰੀਮੈਂਟ ਹੈ, everything will be done by our team only.
ਤੇ ਕੀ ਤੁਸੀਂ ਚਾਰਜ ਕਰਦੇ ਹੋ ਸਰਵਿਸ ਦੇਣ ਦਾ ਕੁਛ?
ਦੇਖੋ, ਇਸ ਤਰ੍ਹਾਂ ਕਿ ਸਾਡੇ ਕੋਲ ਨਾ ਐਕਚੁਅਲੀ ਅਸੀਂ ਅ, ਸਾਡੀ ਜਿਹੜੀ ਸਪੈਸ਼ਲਾਈਜੇਸ਼ਨ ਹੈਗੀ ਆ, ਉਹ ਅਨਸਿਕਿਉਰਡ ਬਿਜ਼ਨਸ ਲੋਨ ਚ ਹੈਗੀ ਹੈ। ਸਾਡਾ personal loan, business loan, professionals loan, ਜਿਹੜੇ ਕਿ ਪ੍ਰੋਫੈਸ਼ਨਲਸ ਲਈ ਹੈਗੇ ਆ, ਸਾਡੀ ਇਸ 'ਚ ਸਪੈਸ਼ਲਾਈਜੇਸ਼ਨ ਹੈਗੀ ਆ ਔਰ ਅਸੀਂ ਬੈਂਕ ਦੇ ਆਥੋਰਾਈਜ਼ਡ ਸੇਲਸ ਪਾਰਟਨਰ ਆ। ਉਹਦੇ ਲਈ ਅਸੀਂ ਕੋਈ ਵੀ ਫੀਸ ਚਾਰਜ ਨਹੀਂ ਕਰਦੇ, ਸਾਨੂੰ ਬੈਂਕ ਪੇ ਕਰਦਾ।
ਯਾਨੀ ਕਿ ਤੁਸੀਂ ਲੋਕਾਂ ਦੀ ਟੈਨਸ਼ਨ ਘੱਟ ਕਰਦੇ ਹੋ, ਉਹਨੂੰ ਉਹਨਾਂ ਦੇ ਕੋਈ ਖਰਚੇ ਦਾ ਬੋਝ ਨਹੀਂ ਵਧਾਉਂਦੇ।
ਬਿਲਕੁਲ। ਬਿਲਕੁਲ, ਅਸੀਂ ਕਸਟਮਰ ਨੂੰ ਕਸਟਮਾਈਜ਼ਡ ਸੋਲੂਸ਼ਨ ਦਿੰਦੇ ਆ, ਬੈਟਰ ਸੋਲੂਸ਼ਨ ਦਿੰਦੇ ਆ। ਕਈ ਵਾਰੀ ਕਸਟਮਰ ਨੂੰ ਨਹੀਂ ਪਤਾ ਹੁੰਦਾ ਕਿ ਉਹਦੀ ਐਂਡ ਯੂਜ਼ ਦੇ ਅਕੋਰਡਿੰਗਲੀ ਉਹਨੂੰ ਕਿਹੜਾ ਲੋਨ ਚਾਹੀਦਾ, ਉਹਨੂੰ ਪਤਾ ਹੀ ਨਹੀਂ ਹੁੰਦਾ। ਕਈ ਵਾਰੀ ਕਸਟਮਰ ਸਾਡੇ ਕੋਲੋਂ ਮੰਗੀ ਜਾਂਦਾ ਕਿ ਸਾਨੂੰ ਸੀਸੀ ਲਿਮਟ ਦੇ ਦਿਓ ਜੀ। ਉਹਨੂੰ ਕਸਟਮਰ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹਨੇ ਲਗਾਣੇ ਐਕਚੁਅਲੀ ਮਸ਼ੀਨਰੀ 'ਚ ਹੈ, ਉਹਨੇ ਫੈਕਟਰੀ 'ਚ ਪੈ- ਪੈਸੇ ਲਗਾ ਲੈਣਾ ਜਾਂ ਸਟਾਕ ਤੇ ਪੈਸਾ ਲਗਾ ਲੈਣਾ। ਉਹਦੇ ਲਈ ਉਹ ਸੀਸੀ ਲਿਮਟ ਨਹੀਂ ਚਾਹੀਦੀ ਹੁੰਦੀ, ਉਹਨੂੰ ਐਕਚੁਅਲ 'ਚ ਟਰਮ ਲੋਨ ਚਾਹੀਦਾ ਹੁੰਦਾ। ਅਸੀਂ ਟਰਮ ਲੋਨ ਦਿੰਦੇ ਹਾਂ। ਅਸੀਂ ਉਹਦੀ ਡਿ- ਡੀ- ਜਿਹੜੀ ਰਿਕੁਆਇਰਮੈਂਟ ਆ, ਉਹਨੂੰ ਚੰਗੀ ਤਰੀਕੇ ਨਾਲ ਐਨਾਲਾਈਜ਼ ਕਰਦੇ ਹਾਂ।
ਸਿਰਫ ਪੈਸਾ ਨਹੀਂ ਦਿੰਦੇ, ਪੈਸਾ ਕਿਸ ਤਰ੍ਹਾਂ ਯੂਜ਼ ਕਰਨਾ ਉਹਦੇ ਲਈ ਐਜੂਕੇਟ ਵੀ ਕਰਦੇ ਹੋ।
ਬਿਲਕੁਲ, ਐਜੂਕੇਟ ਕਰਦੇ ਹਾਂ ਕਿ ਤੁਹਾਡੇ ਲਈ ਸਹੀ ਲੋਨ ਕਿਹੜਾ, ਅਸੀਂ ਉਹ ਵੀ ਗਾਈਡ ਕਰਦੇ ਹਾਂ ਨਾਲ।
ਤੇ ਬਿਲਕੁਲ ਐਜੂਕੇਸ਼ਨ ਬਹੁਤ ਜ਼ਰੂਰੀ ਹੈ ਤੇ ਲੋਨ ਦੇ ਲਈ ਵੀ ਐਜੂਕੇਟ ਕਰਦੇ ਆ ਕਿ ਸਹੀ ਲੋਨ ਕਿਹੜਾ ਜ਼ਰੂਰ ਜ਼ਰੂਰੀ ਹੈ ਤੇ ਲੋਨ ਕਿਸ ਤਰ੍ਹਾਂ ਯੂਜ਼ ਕਰੋ, ਕਿਸ ਤਰ੍ਹਾਂ ਈ ਐਮ I ਤੁਸੀਂ ਦੇ ਸਕਦੇ ਹੋ ਤੇ ਲੋਨ ਲੈਣ ਦੇ ਫਾਇਦੇ ਕੀ ਹੈ। ਲੋਨ ਦਾ ਨੁਕਸਾਨ ਤੇ ਤੁਹਾਨੂੰ ਪਤਾ ਹੋਏਗਾ, ਲੇਕਿਨ ਲੋਨ ਲੈਣ ਦੇ ਫਾਇਦੇ ਕੀ ਹੈ ਉਹ ਲੋਨ ਐਕਸਪਰਟ ਤੇ ਆ ਕੇ ਹੀ ਪਤਾ ਚੱਲੇਗਾ। ਤੇ ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਦਿਖਾਇਆ B N I ਦਾ ਹੈਂਗਰ, ਜਿੱਥੇ ਕਿ ਤੁਸੀਂ ਦੇਖਿਆ ਹਰ ਤਰ੍ਹਾਂ ਦੇ ਕਾਊਂਟਰ ਇੱਥੇ ਲੱਗੇ ਹੋਏ ਆ ਤੇ ਤੁਸੀਂ ਇੱਥੇ ਵੀ ਵਿਜ਼ਿਟ ਕਰਕੇ ਇੱਕ ਵਾਰੀ ਦੇਖੋ ਤੇ ਤੁਸੀਂ ਸਾਨੂੰ ਜ਼ਰੂਰ ਦੱਸੋ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਸਟਾਲ ਤੇ ਅੱਜ PITEX ਦੇ ਵਿੱਚ ਵਿਜ਼ਿਟ ਕਰਕੇ ਤੁਹਾਨੂੰ ਕਿਸ ਤਰ੍ਹਾਂ ਦਾ ਫੀਲ ਹੋਇਆ, ਕਮੈਂਟ ਰਾਹੀਂ ਸਾਨੂੰ ਜ਼ਰੂਰ ਦੱਸੋ।